Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜਿਵੇਂ ਜਿਵੇਂ ਲੋਕ ਸਭਾ ਦੀਆਂ ਚੋਣਾਂ ਨੇੜੇ ਆਉਂਦੀਆਂ ਜਾ ਰਹੀਆਂ ਹਨ, ਉਸ ਨੂੰ ਲੈ ਕੇ ਅੱਜ ਜ਼ਿਲ੍ਹਾ ਤਰਨਤਾਰਨ ਦੇ 4 ਵਿਧਾਨ ਸਭਾ ਹਲਕਿਆਂ ਅੰਦਰ ਸ਼ਾਂਤੀ ਕਾਇਮ ਰੱਖਣ ਲਈ ਪੰਜਾਬ ਪੁਲਿਸ ਵਚਨਬੱਧ ਹੈ, ਜੋ ਅੱਜ ਤਰਨਤਾਰਨ ਅੰਮ੍ਰਿਤਸਰ ਬਾਈਪਾਸ ਚੌਂਕ ਵਿੱਚ ਤਰਨਤਾਰਨ ਦੇ ਐਸਐਸਪੀ ਅਸ਼ਵਨੀ ਕਪੂਰ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਏਡੀਸੀ ਵਰਿੰਦਰਪਾਲ ਸਿੰਘ ਅਤੇ ਬੀਐਸਐਫ ਜਵਾਨਾਂ ਨਾਲ ਸਾਂਝੇ ਤੌਰ ਤੇ ਪੱਟੀ, ਖੇਮਕਰਨ, ਸ਼੍ਰੀ ਖਡੂਰ ਸਾਹਿਬ, ਤਰਨਤਾਰਨ ਸਮੇਤ ਜ਼ਿਲ੍ਹੇ ਅੰਦਰ ਫਲੈਗ ਮਾਰਚ ਕੱਢਿਆ ਗਿਆ। ਪਹਿਲਾਂ ਤਰਨਤਾਰਨ ਸ਼ਹਿਰ ਅਤੇ ਮੇਨ ਚੌਂਕਾਂ, ਸੜਕਾਂ ਰਾਹੀਂ ਹੋ ਕੇ ਵੱਖ-ਵੱਖ ਹਲਕਿਆਂ ਅੰਦਰ ਹੁੰਦਾ ਹੋਇਆ ਵਾਪਸੀ ਤਰਨਤਾਰਨ ਹੀ ਸਮਾਪਤ ਹੋਇਆ, ਜਿਸ ਵਿੱਚ ਸਿਵਲ ਪ੍ਰਸ਼ਾਸਨ ਏਡੀਸੀ ਵਰਿੰਦਰਪਾਲ ਸਿੰਘ ਅਤੇ ਐਸਡੀਐਮ ਤਰਨਤਾਰਨ ਦੇ ਐਸਐਸਪੀ ਸਿੰਘ ਅਤੇ ਪੁਲਿਸ ਪ੍ਰਸ਼ਾਸਨ ਅਤੇ ਐਸਪੀਡੀ ਅਜੇ ਰਾਜ ਸਿੰਘ, ਡੀਐਸਪੀ ਸਿਟੀ ਤਰਨਤਾਰਨ ਤਰਸੇਮ ਮਸੀਹ ਤੇ ਵੱਖ-ਵੱਖ ਸਬ ਡਿਵੀਜ਼ਨਾਂ ਦੇ ਡੀਐਸਪੀ ਅਤੇ ਥਾਣਾ ਸਿਟੀ ਐਸਐਸਪੀ ਓ ਸੁਨੀਲ ਕੁਮਾਰ, ਥਾਣਾ ਝਬਾਲ ਕਮਿਸ਼ਨਰ, ਥਾਣਾ ਸਰਾਂ ਅਮਨ ਖਾਨ, ਮੈਡਮ ਰਜਿੰਦਰ ਕੌਰ ਪੀਆਰ ਤਰਨਤਾਰਨ incharge Baldev Singh, traffic incharge Tarn Taran Bikramjit Singh, police ਚੌਂਕੀ ਬੱਸ ਸਟੈਂਡ ਕਿਰਪਾਲ ਸਿੰਘ, ਪੁਲਿਸ ਚੌਂਕੀ ਦਬੁਰਜੀ ਮਨਜੀਤ ਸਿੰਘ ਆਦਿ ਹਾਜ਼ਰ ਸਨ। ਤਰਨਤਾਰਨ ਐਸਐਸਪੀ ਅਸ਼ਵਨੀ ਕਪੂਰ ਨੇ ਦੱਸਿਆ ਕਿ ਪੰਜਾਬ ਅੰਦਰ ਪਾਰਲੀਮੈਂਟ ਚੋਣਾਂ ਹੋ ਜਾ ਰਹੀਆਂ ਹਨ, ਉਸ ਨੂੰ ਲੈ ਕੇ ਮਾਨਯੋਗ ਡੀਜੀਪੀ ਪੰਜਾਬ ਦੇ ਹੁਕਮਾਂ ਅਨੁਸਾਰ ਪੰਜਾਬ ਦੇ ਜ਼ਿਲ੍ਹਾ ਪੱਧਰ ਤੇ ਫਲੈਗ ਮਾਰਚ ਕੱਢੇ ਜਾ ਰਹੇ ਹਨ। ਉਸ ਨੂੰ ਲੈ ਕੇ ਤਰਨਤਾਰਨ ਜ਼ਿਲ੍ਹੇ ਅੰਦਰ 4 ਸਬ ਡਿਵੀਜ਼ਨਾਂ ਅੰਦਰ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਅਤੇ ਬੀਐਸਐਫ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਅਤੇ ਕੇਂਦਰ ਸਰਕਾਰ ਵੱਲੋਂ ਬੀਐਸਐਫ ਦੀ ਇੱਕ ਬਟਾਲੀਅਨ ਆਈ ਹੈ, ਬਾਕੀ ਹੋਰ ਪੁਲਿਸ ਫੋਰਸ ਮਿਲ ਰਹੀ ਹੈ ਅਤੇ ਅੱਜ ਦਾ ਮੁੱਖ ਮਕਸਦ ਹੈ ਕਿ ਤਰਨਤਾਰਨ ਪੁਲਿਸ ਲੋਕਾਂ ਦੀ ਸੇਵਾ ਲਈ ਵਚਨਬੱਧ ਹੈ। ਅੱਗੇ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਸੰਬੰਧੀ ਪੁਲਿਸ ਅਧਿਕਾਰੀ ਹੋਰ ਕੀ ਕਹਿੰਦੇ ਨੇ।
ਆਪਣੀ ਫਲੈਗ ਮਾਰਚ ਕੱਢੀ ਜਾ ਰਹੀ ਹੈ ਜੀ।
ਦੇਖੋ, ਉਹਦੇ 'ਚ ਇਹ ਹੁੰਦਾ, ਇਲੈਕਸ਼ਨਾਂ ਤੋਂ ਪਹਿਲੇ ਜਿਹੜੇ ਮਾੜੇ ਅਨਸਰ ਹੈ ਜਾਂ ਕੋਈ ਦੂਸਰੀ ਬੈਡ ਐਲੀਮੈਂਟਸ ਹੈਗੇ ਆ, ਉਹ ਤੇ ਲੋਕਾਂ ਦੇ ਵਿੱਚ ਕੌਨਫੀਡੈਂਸ ਵਧਾਉਣ ਵਾਸਤੇ ਜਿਵੇਂ ਪੈਰਾਮਿਲਟਰੀ ਫੋਰਸਸ ਆਉਂਦੀਆਂ ਤਾਂ ਫਲੈਗ ਮਾਰਚ ਕੀਤਾ ਜਾਂਦਾ। ਅੱਜ ਅਸੀਂ ਇਹ ਜਿਹੜਾ 11 ਵਜੇ ਤੋਂ ਲੈ ਕੇ 3 ਵਜੇ ਤੱਕ ਚਾਰੋਂ ਸਬ ਡਿਵੀਜ਼ਨਾਂ 'ਚ ਇਹ ਫਲੈਗ ਮਾਰਚ ਅਸੀਂ ਕਰਵਾ ਰਹੇ ਹਾਂ। ਹੁਣ ਸਿਟੀ ਤੋਂ ਪਹਿਲੇ ਸ਼ੁਰੂ ਕਰਕੇ ਫਿਰ ਗੋਇੰਦਵਾਲ, ਫਿਰ ਪੱਟੀ, ਫਿਰ ਭਿੱਖੀਵਿੰਡ ਤੇ ਇਹ ਸਮਾਪਤ ਹੋਏਗਾ। ਤੇ ਸਿਰਫ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡਿੰਗ ਦਾ ਇਹ ਹੋਇਆ।
ਟੋਟਲ ਤਰਨਤਾਰਨ 'ਚ ਕਿੰਨੀ ਫਲੈਗ ਮਾਰਚ ਦੇ ਆਪਣੇ ਮੁਲਾਜ਼ਮ ਵੇੜ ਬਾਹਰੋਂ ਆਏ ਆ?
ਹਜੇ ਤਾਂ ਸਾਡੇ ਕੋਲ ਇੱਕ ਕੰਪਨੀ ਹੈ, ਬਾਕੀ ਆਉਣ ਵਾਲੇ ਟਾਈਮ 'ਚ ਹੋਰ ਕੰਪਨੀ।
ਸਰ, ਅਕਸਰ ਹੀ ਇਹ ਗੱਲ ਕਹੀ ਜਾਂਦੀ ਹੈ ਕਿ ਨਫਰੀ ਘੱਟ ਹੈ, ਨਫਰੀ ਘੱਟ ਹੈ, ਔਰ ਇਹਨਾਂ ਦਿਨਾਂ ਦੇ ਵਿੱਚ ਪੁਲਿਸ ਦੀ ਜ਼ਿਆਦਾ ਜ਼ਰੂਰਤ ਰਹਿੰਦੀ ਹੈ, ਫਿਰ ਨਫਰੀ ਨੂੰ ਕਿੱਦਾਂ ਪੂਰਾ ਕੀਤਾ ਜਾਏਗਾ?
ਦੇਖੋ, ਉਹਦੇ 'ਚ ਤਾਂ ਰਿਟਾਇਰਮੈਂਟਸ ਆਉਂਦੀਆਂ, ਰਿਕਰੂਟਮੈਂਟ ਜਿਹੜੀ ਹੈ ਸਾਲ ਜਾਂ ਡੇਢ ਸਾਲ 'ਚ ਜਾਂ 2 ਸਾਲ 'ਚ ਇੱਕ ਵਾਰ ਹੁੰਦੀ ਹੈ, ਤਾਂ ਜਿਹੜੀ ਘਾਟ ਤਾਂ ਹਮੇਸ਼ਾ ਰਹਿੰਦੀ ਹੈ ਥੋੜ੍ਹੀ ਬਹੁਤ, ਬਟ ਫਿਰ ਵੀ ਜਿਹੜਾ ਸਾਡੇ ਜਿਹੜੀ 24 ਘੰਟੇ ਡਿਊਟੀ ਹੈ ਜਾਂ 12 ਘੰਟੇ ਡਿਊਟੀ ਕਰਕੇ ਅਸੀਂ ਉਹਨੂੰ ਸਬਸਟੀਟਿਊਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਪਿੱਛੇ ਜੇ ਵੀ ਜਿਹੜੇ ਅਸੀਂ ਨਿਊਟਰਲਾਈਜ਼ ਕੀਤੇ ਆ ਗੈਂਗ ਵਗੈਰਾ ਫਿਰੌਤੀ ਮੰਗਣ ਵਾਲੇ, ਉਹ ਇਸੇ ਦਾ ਉਪਰਾਲਾ ਕਿ ਜਿਹੜੀ ਅਸੀਂ ਆਪਣੀ ਡਿਊਟੀ ਜਿਹੜੀ ਤਨਦੇਹੀ ਨਾਲ ਸਾਡੇ ਮੁਲਾਜ਼ਮ ਕਰਦੇ।
ਹੁਣ ਲੋਕਾਂ ਨੂੰ ਅਪੀਲ ਕੀ ਹੈ?
ਲੋਕਾਂ ਨੂੰ ਇਹੀ ਹੈ ਜੀ ਵੀ ਜਿਹੜਾ VOTING ਹੈ ਜਾਂ ਜਿਹੜਾ ਕੋਈ ਆਪਸੀ ਲੜਾਈ ਝਗੜੇ ਜਾਂ ਉਹ ਛੱਡ ਕੇ ਤੇ ਮਤਲਬ ਜਿਹੜਾ ਬਿਲਕੁਲ ਸ਼ਾਂਤਮਈ ਨਾਲ ਆਪਾਂ ਇਲੈਕਸ਼ਨ ਕਰਵਾਉਣੇ ਆ ਤੇ ਉਸ ਸਾਡਾ ਸਹਿਯੋਗ ਦੇਣ।
ਨਸ਼ਿਆਂ ਨੂੰ ਕਿਸ ਤਰ੍ਹਾਂ ਵੇਖਿਆ ਜਾ ਰਿਹਾ, ਠੱਲ ਪਊਗੀ ਇਸ ਹਿਸਾਬ ਨਾਲ?
ਦੇਖੋ, ਉਹਦੇ 'ਚ ਇਹ ਹੈ ਵੀ ਜਿਵੇਂ ਪਹਿਲੇ ਵੀ ਇਸ ਸਾਲ ਵੀ ਅਸੀਂ ਆਲਮੋਸਟ ਆ ਪਿਛਲੇ ਅਜੇ 3 ਮਹੀਨੇ ਜਿਹੜੇ ਲੰਘੇ ਆ, ਇਹਦੇ 'ਚ 15-16 ਕਿੱਲੋ ਨਾ 22-23 ਕਿੱਲੋ ਦੇ ਕਰੀਬ ਅਸੀਂ ਹੀਰੋਇਨ ਤੇ ਹੋਰ ਜਿਹੜੇ ਲਾਹਨ ਲੂਣ ਵਗੈਰਾ ਐਕਸਾਈਜ਼ ਵਾਲੇ। ਤੇ ਇਹ ਮੈਂ ਤੁਹਾਡੇ ਚੈਨਲ ਦੇ ਥਰੂ ਇਹ ਵੀ ਅਪੀਲ ਕਰਨਾ ਚਾਹੂੰਗਾ ਵੀ ਜਿਹੜੀ ਆ ਲਾਹਨ ਲੂਣ ਜਾਂ ਦੇਸੀ ਸ਼ਰਾਬ ਹੈ, ਇਹਦੇ ਤੋਂ ਜਿਹੜਾ ਪਰਹੇਜ਼ ਕਰਨ। ਸਾਡਾ ਅਸੀਂ ਬੜੇ ਸਖਤੀ ਨਾਲ ਪੇਸ਼ ਆਵਾਂਗੇ ਜਿਹੜੇ ਵੀ ਲੋਕ ਇਹ ਕੰਮ ਕਰ ਰਹੇ ਆ ਜਾਂ ਇਹਨਾਂ 'ਚ ਹੈਗੇ ਆ।